ਕਿਸਾਨ ਭਰਾ ਭਰਾਵੋ, ਸਤਿ ਸ੍ਰੀ ਅਕਾਲ। ਅਸੀਂ ਜ਼ਿੰਦਗੀ 'ਚ ਕਦੇ ਵੀ ਕਣਕ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ। ਪੰਜ ਛੇ ਸਾਲਾਂ ਤੋਂ ਜ਼ਮੀਨ ਠੇਕੇ ਤੇ ਦਿੰਦੇ ਸੀ। ਠੇਕੇਦਾਰ ਨੂੰ ਠੇਕੇ 'ਚੋਂ ਹਜ਼ਾਰ ਦੋ ਹਜ਼ਾਰ ਆਮ ਕੀਮਤ ਨਾਲੋਂ ਘੱਟ ਲੈ ਲੈਂਦੇ ਸੀ, ਵੀ ਉਹਨੂੰ ਇਹ ਕਿਹਾ ਜਾਂਦਾ ਸੀ ਵੀ ਤੈਨੂੰ ਦੋ ਹਜ਼ਾਰ ਘੱਟ ਠੇਕਾ ਲਵਾਂਗੇ, ਪਰ ਤੂੰ ਜ਼ਮੀਨ ਨੂੰ, ਪਰਾਲੀ ਨੂੰ ਜੋ ਵੀ ਹੈਗੀ ਹੈ ਝੋਨੇ ਦੀ ਜਾਂ ਕਣਕ ਨੂੰ ਅੱਗ ਨਹੀਂ ਲਾਉਣੀ। ਇਹ ਸਾਡੇ ਅਸੂਲ ਸੀਗੇ, ਜੋ ਅਸੀਂ ਅਸੂਲਾਂ ਤੇ ਕਾਇਮ ਰਹੇ ਹਾਂ। ਪਰ ਉਸਨੇ ਵੀ ਨਾ ਤਾਂ ਠੇਕੇ ਦੀ ਪਰਵਾਹ ਕੀਤੀ ਵੀ ਘੱਟ ਜਾਂ ਵੱਧ ਸੀਗਾ, ਪਰ ਅਸੀਂ ਲੈਂਦੇ ਉਹ ਤੋਂ ਘੱਟ ਹੀ ਸੀਗੇ, ਪਰ ਉਹਨੇ ਅੱਗ ਨਹੀਂ ਲਾਈ। ਪੰਜ ਛੇ ਸਾਲ ਤੋਂ ਲਗਾਤਾਰ ਇੱਕੋ ਬੰਦੇ ਕੋਲ ਜ਼ਮੀਨ ਸਾਡੀ ਰਹੀ ਹੈ। ਬੜਾ ਸੋਹਣਾ ਉਹਦੇ ਨਾਲ ਨਿਭਾਅ ਹੋਇਆ। ਹੁਣ ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਦੱਸ ਕੇ ਹਟਿਆ ਵੀ ਸਾਨੂੰ ਬਾਗ ਤੋਂ ਪੱਟਣ ਤੋਂ ਬਾਅਦ ਸਾਨੂੰ ਬਾਸਮਤੀ ਲਾਉਣੀ ਪਈ, ਹੋਰ ਕੋਈ ਚਾਰਾ ਨਹੀਂ ਸੀ, ਹੋਰ ਕੋਈ ਫਸਲ ਹੋ ਨਹੀਂ ਸੀ ਸਕਦੀ, ਤੇ ਦੋ ਸਾਲਾਂ ਬਾਅਦ ਅਸੀਂ ਬਾਗ ਦੁਬਾਰਾ ਫਿਰ ਲਾਉਣਾ ਸੀਗਾ, ਤੇ ਇਸ ਕਰਕੇ ਅਸੀਂ ਉਹ ਬਾਸਮਤੀ ਲਾਈ। ਪਰ ਅਸੀਂ ਬਾਸਮਤੀ ਲਾਉਣ ਤੋਂ ਬਾਅਦ, ਵੱਢਣ ਤੋਂ ਬਾਅਦ ਜੋ ਵੀ ਅਸੀਂ ਕਣਕ ਦੀ ਤਿਆਰੀ ਕਰਨੀ ਸੀ, ਉਸ ਸੰਬੰਧ 'ਚ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਇਸ ਵਾਰ ਜਦ ਅਸੀਂ ਬਾਗ ਵਾਲੇ ਥਾਂ ਤੇ ਬਾਸਮਤੀ ਲਾਈ ਤਾਂ ਅੱਠ ਨਵੰਬਰ ਨੂੰ ਬਾਸਮਤੀ ਵਾਲਾ ਜਿਹੜਾ ਵਾਹਣ ਸਾਡਾ ਵਿਹਲਾ ਹੋ ਗਿਆ ਸੀ। ਮਸ਼ੀਨ ਨਿਕਲਦੀ ਗਈ ਹੈ ਤੇ ਅਸੀਂ ਟਰੈਕਟਰ ਮਗਰ ਰੀਪਰ ਪਾ ਕੇ, ਜਿਹਦੇ ਨਾਲ ਕਰਚੇ ਵੱਢੀ ਦੇ ਆ, ਸਿਰਫ ਜਿਹੜੀ ਪਰਾਲੀ ਪਿੱਛੇ ਮਸ਼ੀਨ ਨੇ ਸੁੱਟੀ ਸੀ ਉਹਨੂੰ ਹੀ ਰੀਪਰ ਨੂੰ ਉੱਚਾ ਕਰਕੇ ਉਹਨੂੰ ਅਸੀਂ ਖਿਲਾਰਿਆ ਹੈ, ਖੰਡਾਇਆ ਹੈ। ਮਤਲਬ ਜਿਹੜੀ ਕੰਬਾਈਨ ਨੇ ਪਰਾਲੀ ਸੁੱਟੀ ਸੀਗੀ ਪਿੱਛੇ, ਜਿਹੜੀ ਫੋਕ ਜਿਹੀ ਸੁੱਟਦੀ ਆ, ਉਸ ਨੂੰ ਅਸੀਂ ਉਸ ਰੀਪਰ ਨੂੰ ਉੱਚਾ ਕਰਕੇ ਟਰੈਕਟਰ ਨਾਲ ਉਸ ਨੂੰ ਅਸੀਂ ਵੱਢਣ ਤੋਂ ਬਾਅਦ ਇੱਕ ਟਰੈਕਟਰ ਨਾਲ ਉਹ ਸਾਰੀ ਪਰਾਲੀ ਜਿਹੜੀ ਖਿਲਾਰ ਦਿੱਤੀ ਸੀ। ਫਿਰ ਅਸੀਂ ਖਿਲਾਰਨ ਤੋਂ ਬਾਅਦ ਸੁਪਰ ਸੀਡਰ ਜਿਹੜਾ ਕਿਸੇ ਦਰਮਿਆਨੇ ਕਿਸਾਨ ਤੋਂ, ਜਿਹੜਾ ਕਿ ਕਿਰਾਏ ਦਾ ਕੰਮ ਕਰਦਾ ਸੀ, ਚੰਗੇ ਸਾਧਨ ਰੱਖੀ ਬੈਠਾ, ਜ਼ਮੀਨ ਥੋੜ੍ਹੀ ਹੈ ਪਰ ਉਸ ਉਹ ਕਿਰਾਏ ਤੇ ਕੰਮ ਕਰਦਾ ਹੈ, ਅਸੀਂ ਉਹਨੂੰ ਪਹਿਲ ਦਿੱਤੀ ਵੀ ਤੂੰ ਸਾਡੀ ਕਣਕ ਬੀਜ ਕੇ ਦਾ, ਉਸ ਦਾ ਰੁਜ਼ਗਾਰ ਬਣ ਗਿਆ, ਸਾਡਾ ਕੰਮ ਹੋ ਗਿਆ। ਹੁਣ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਜਦੋਂ ਅਸੀਂ ਉਸ ਨੂੰ ਪਲਾ ਪਰਾਲੀ ਨੂੰ ਖੰਡਾਲ ਖਿਲਾਰ ਕੇ ਸੁਪਰ ਸੀਡਰ ਨਾਲ ਕਣਕ ਬੀਜਣੀ ਸ਼ੁਰੂ ਕੀਤੀ ਹੈ, ਜੋ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਸੁਪਰ ਸੀਡਰ ਦਾ ਪਤਾ ਲੱਗ ਜਾਏਗਾ ਵੀ ਉਹ ਕਿਸ ਤਰ੍ਹਾਂ ਬਿਜਾਈ ਕਰਦਾ। ਅਸੀਂ ਚੌਵੀ ਪੱਚੀ ਕੁਇੰਟਲ ਐਵਰੇਜ ਪਰਾਲੀ ਜਿਹੜੀ ਹੈ ਸਾਰੀ ਅਸੀਂ ਜ਼ਮੀਨ ਦੇ ਵਿੱਚ ਮਲਚ ਕਰ ਲਵਾਂਗੇ, ਤੁਸੀਂ ਵੀਡੀਓ 'ਚ ਵੀ ਦੇਖ ਲਵੋਗੇ। ਅਸੀਂ ਕਦੀ ਵੀ ਪਰਾਲੀ ਨੂੰ ਪਿਛਲੇ ਜਿਹੜੀ ਨਿਕਲਦੀ ਉਹਨੂੰ ਨਹੀਂ ਅੱਗ ਲਾਈ, ਉਹਨੂੰ ਖਿਲਾਰ ਲਿਆ ਤੇ ਸੁਪਰ ਸੀਡਰ ਨਾਲ ਅਸੀਂ ਕਣਕ ਬੀਜ ਲਈ। ਸਾਡੇ ਤੋਂ ਉਸਨੇ ਤਿੰਨ ਕੁ ਹਜ਼ਾਰ ਰੁਪਇਆ ਕਿੱਲੇ ਦਾ ਕਿਰਾਇਆ ਤੇ ਲਿਆ, ਸਾਨੂੰ ਉਸ ਦਾ ਬਹੁਤ ਫਾਇਦਾ ਹੋਇਆ।
ਇਉਂ ਫਾਇਦਾ ਹੋਇਆ ਵੀ ਜਿਵੇਂ ਹੁਣ ਮੈਂ ਇਹ ਸਾਰੀਆਂ ਗੱਲਾਂ ਕਰੂੰਗਾ, ਕੁਝ ਕਿਸਾਨਾਂ ਨੇ ਇਹਦੇ ਤੇ ਕਮੈਂਟ ਕਰਨੇ ਆ ਕਿ ਤੁਸੀਂ ਅਮੀਰ ਕਿਸਾਨ ਹੋ, ਤੁਹਾਡੇ ਕੋਲ ਵੱਡੀ ਮਸ਼ੀਨਰੀ ਹੈ, ਤੁਸੀਂ ਇਹ ਕਰ ਸਕਦੇ ਹੋ। ਪਰ ਮੈਨੂੰ ਜੋ ਮਰਜ਼ੀ ਸਮਝ ਲਓ, ਮੈਂ ਆਪਦੇ ਤਰਕ ਦੇ ਆਧਾਰ ਤੇ ਗੱਲ ਕਰੂੰਗਾ। ਜਿਸ ਬੰਦੇ ਤੋਂ ਮੈਂ ਮਸ਼ੀਨ ਸੁਪਰ ਸੀਡਰ ਲਿਆ ਕੇ ਕਣਕ ਬਿਜਾਈ ਹੈ, ਉਹ ਕੋਈ ਅਮੀਰ ਨਹੀਂ ਹੈਗਾ। ਤਿੰਨ ਤੋਂ ਚਾਰ ਕਿੱਲੇ ਦਾ ਮਾਲਕ ਹੈ, ਟਰੈਕਟਰ ਉਹਨੇ ਵੱਡਾ ਰੱਖਿਆ ਹੋਇਆ, ਸਾਰਾ ਸਾਲ ਅਲੱਗ-ਅਲੱਗ ਸੰਦ ਰੱਖ ਕੇ ਉਹ ਕਿਰਾਇਆ ਪਾਉਂਦਾ। ਕੋਈ ਵੀ ਕੰਮ ਉਹ ਛੱਡਦਾ ਨਹੀਂ, ਕੋਈ ਕਿਤੇ ਮਰਜ਼ੀ ਸੱਦ ਲੇ, ਜੋ ਵੀ ਟਰੈਕਟਰ ਕੰਮ ਕਰ ਸਕਦਾ ਉਹ ਸਾਰੇ ਕੰਮ ਕਰਕੇ ਆਉਂਦਾ। ਉਹਦਾ ਬਹੁਤ ਸੋਹਣਾ ਰੁਜ਼ਗਾਰ ਵਧੀਆ ਚੱਲਿਆ, ਉਸੇ ਤੋਂ ਮੈਂ ਕਣਕ ਬਿਜਾਈ ਹੈ ਤੇ ਤਿੰਨ ਕੁ ਹਜ਼ਾਰ ਰੁਪਈਆ ਉਸਨੇ ਕਿਰਾਏ ਤੇ ਲੈਣਾ। ਅੱਗ ਲਾਉਣ ਵਾਲੇ ਕਿਸਾਨ ਪਹਿਲਾਂ ਅੱਗ ਲਾਉਂਦੇ ਆ, ਫਿਰ ਕਾਫੀ ਲੋਕਾਂ ਤੋਂ ਬੁਰਾ ਭਲਾ ਵੀ ਖਵਾਉਂਦੇ ਆ। ਜਦੋਂ ਆਪਾਂ ਵੀ ਕਹਿੰਦੇ ਆ ਵੀ ਉਹ ਅੱਗ ਲਾਉਂਦੇ ਆ, ਸਾਡਾ ਸਾਹ ਬੰਦ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਆਪਦੀ ਸਿਹਤ ਵੀ ਖਰਾਬ ਕਰਦੇ ਆ, ਆਪਦੀ ਸਿਹਤ ਖਰਾਬ ਕਰਦੇ ਆ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੀ ਵੀ ਸਿਹਤ ਖਰਾਬ ਹੋ ਰਹੀ, ਕਿਉਂਕਿ ਉਸੇ ਸਾਹ ਚੋਂ, ਉਸੇ ਹਵਾ ਚੋਂ ਉਹ ਸਾਹ ਲੈਂਦੇ ਜਿੱਥੋਂ ਆਮ ਲੋਕ ਲੈਂਦੇ ਆ। ਸੂਬੇ ਦੇ ਲੋਕਾਂ ਦੀ ਵੀ ਸਿਹਤ ਖਰਾਬ ਕਰਦੇ ਆ, ਜ਼ਮੀਨ ਦੇ ਛੋਟੇ ਤੱਤਾਂ ਨੂੰ ਅਗਨ ਭੇਟ ਕਰ ਦਿੰਦੇ ਆ। ਬਹੁਤ ਮਾਸੂਮ ਜਾਨਵਰ ਜੋ ਧਰਤੀ ਦੇ ਮਿੱਤਰ ਕੀੜੇ ਜਾਂ ਦੁਸ਼ਮਣ ਕੀੜੇ ਵੀ ਹੁੰਦੇ ਹਨ, ਅਗਨ ਭੇਟ ਹੋ ਜਾਂਦੇ ਹਨ। ਵਾਤਾਵਰਨ ਵੀ ਗੰਧਲਾ ਹੋ ਜਾਂਦਾ ਹੈ। ਉਹ ਇਹ ਇਸ ਕਰਕੇ ਕਰਦੇ ਆ ਕਿ ਸਾਡੀ ਜਿਹੜੀ ਕਣਕ ਬਿਜਾਈ ਆ ਉਹ ਬਹੁਤ ਸ਼ਾਨਦਾਰ ਹੋ ਜੇ, ਆਂਢੀ ਗੁਆਂਢੀ ਵੇਖਣ ਵੀ ਬਹੁਤ ਮਿਹਨਤ ਕਰਕੇ ਇਸ ਉਹਨੇ ਕਣਕ ਬੀਜੀ ਆ, ਓੜੇ ਸਿੱਧੇ ਕੱਢੇ ਆ, ਤੇ ਸਾਡੀ ਜਿਹੜੀ ਆ ਮਤਲਬ ਟੌਰ ਹੈ ਜਿਹੜੀ ਇਸ ਗੱਲ 'ਚ ਹੈਗੀ ਵੀ ਸਾਡੇ ਓੜੇ ਸਿੱਧੇ ਆ ਤੇ ਜ਼ਮੀਨ ਸਾਫ਼ ਸੁਥਰੀ ਕਰਕੇ ਬੀਜ ਦਿੱਤੀ ਆ। ਪਰ ਹੋਰ ਉਸ ਵਿੱਚ ਜਿਹੜੇ ਨੁਕਸਾਨ ਹੋਏ ਆ ਉਹ ਮੈਂ ਤੁਹਾਨੂੰ ਦੱਸ ਹੀ ਦਿੱਤੇ ਆ। ਸਿਹਤ ਖਰਾਬ ਹੋਣਾ, ਛੋਟੇ ਤੱਤਾਂ ਦਾ ਸੜਨਾ, ਕੀੜੇ ਸੜ ਜਾਣੇ, ਉਹ ਨੁਕਸਾਨ ਤਾਂ ਬਹੁਤ ਜ਼ਿਆਦਾ ਹੈ, ਜਿਹੜੀ ਭਰਪਾਈ ਹੈ ਹੀ ਨਹੀਂ ਹੈਗੀ। ਇਸ ਕਰਕੇ ਉਹਨਾਂ ਨੇ ਇਹੀ ਕਮੈਂਟ ਕਰਨਾ ਕਿ ਇਹ ਵੱਡੇ ਕਿਸਾਨ ਨਖਰਾ ਆਉਂਦਾ, ਇਹ ਕਰ ਸਕਦੇ ਆ, ਛੋਟੇ ਕਿਸਾਨ ਨਹੀਂ ਕਰ ਸਕਦੇ। ਪਰ ਮੈਂ ਕਿਰਾਏ ਤੇ ਲਿਆ ਕੇ ਇਹ ਸਿੱਧ ਕੀਤਾ ਕਿ ਮੈਂ ਤਿੰਨ ਹਜ਼ਾਰ ਰੁਪਏ ਦੇ ਵਿੱਚ ਕਣਕ ਬਿਜਾਈ ਹੈ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਜਿਹੜੇ ਬੰਦੇ ਕਹਿੰਦੇ ਵੀ ਅਸੀਂ ਗਰੀਬ ਆ, ਸਾਡੇ ਕੋਲ ਸਾਧਨ ਨਹੀਂ ਹੈਗੇ, ਉਹ ਵੀਰ ਜੀ ਪੰਜ ਹਜ਼ਾਰ ਚ ਕਣਕ ਬੀਜਦੇ ਆ। ਉਹ ਦੋ ਵਾਰੀ ਤਵੀਆਂ ਕਰਦੇ ਅੱਗ ਲਾਉਣ ਤੋਂ ਬਾਅਦ। ਮੈਂ ਵੇਖਦਾ ਮੇਰੇ ਆਂਢ ਗੁਆਂਢ ਐਂ ਹੀ ਕਰਦੇ ਆ, ਦੋ ਵਾਰੀ ਤਵੀਆਂ ਕਰਦੇ ਕਿਉਂਕਿ ਵਾਹਣ ਸੋਹਣਾ ਬਣਾਉਣਾ ਹੁੰਦਾ। ਦੋ ਵਾਰੀ ਤਵੀਆਂ ਕਰਨ ਤੋਂ ਬਾਅਦ ਦੋ ਸੁਹਾਗੇ ਮਾਰਦੇ ਆ।
ਫਿਰ ਕਲਟੀਵੇਟਰ ਕਰਦੇ ਆ, ਫਿਰ ਦੋ ਸੁਹਾਗੇ ਮਾਰਦੇ ਆ, ਫਿਰ ਬਿਜਾਈ ਕਰਦੇ ਆ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਕਿਸਾਨ ਭਰਾਵਾਂ ਨੂੰ ਸਭ ਪਤਾ ਹੋਊਗਾ ਵੀ ਇੱਕ ਵਾਰੀ ਤਵੀਆਂ ਕਰਦੇ, ਇੱਕ ਵਾਰੀ ਕਲਟੀਵੇਟਰ ਤੇ ਸੁਹਾਗੇ ਤੇ ਕਿੰਨਾ ਤੇਲ ਲੱਗਦਾ। ਮੈਂ ਅੰਦਾਜ਼ਾ ਲਾਉਣਾ ਵੀ ਇਹ ਸਾਰੇ ਕੰਮ ਤੇ ਕਣਕ ਬੀਜਣ, ਤਵੀਆਂ, ਸੁਹਾਗਾ, ਕਲਟੀਵੇਟਰ, ਫਿਰ ਸੁਹਾਗਾ, ਫਿਰ ਬਿਜਾਈ, ਤੇ ਮੈਂ ਮੇਰੇ ਅੰਦਾਜ਼ੇ ਨਾਲ ਪੰਜ ਹਜ਼ਾਰ ਰੁਪਈਆ ਲੱਗਦਾ ਇਸ ਪ੍ਰਚਲਨ ਦੇ ਉੱਤੇ। ਹੁਣ ਤੁਸੀਂ ਦੱਸੋ, ਜਿਨ੍ਹਾਂ ਨੇ ਮੇਰੇ ਤੇ ਟਿੱਪਣੀ ਕਰਨੀ ਵੀ ਅਮੀਰ ਕਿਸਾਨ ਹੈ, ਹੁਣ ਅਮੀਰ ਕਿਸਾਨ ਉਹ ਹੋਏ ਕਿ ਜਿਨ੍ਹਾਂ ਨੇ ਪੰਜ ਹਜ਼ਾਰ ਲਾਇਆ, ਕਿ ਮੈਂ ਅਮੀਰ ਹੋਇਆ ਜਿਹਨੇ ਮੈਂ ਤਿੰਨ ਹਜ਼ਾਰ ਲਾ ਕੇ ਕਣਕ ਬੀਜੀ ਹੈ? ਕਣਕ ਮੇਰੀ ਵੀ ਉੱਗ ਪਣੀ, ਕਣਕ ਉਹਨਾਂ ਦੀ ਵੀ ਉੱਗ ਪਣੀ। ਜਿਹੜਾ ਟਾਈਮ ਪੀਰੀਅਡ ਹੈ ਦਸ ਨਵੰਬਰ।